ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਇੱਕ ਮਹੀਨਾ ਪਹਿਲਾਂ ਦੀ ਹੀ ਗੱਲ ਹੈ, ਚਾਰੇ ਪਾਸੇ ਹੜ੍ਹਾਂ ਦੀ ਹੀ ਚਰਚਾ ਸੀ। ਇਸ ਨੁਕਸਾਨ ਤੋਂ ਲੋਕ ਉੱਭਰਨਗੇ ਕਿਵੇਂ, ਕੌਣ ਮਦਦ ਕਰੇਗਾ? ਕਈ ਕਈ ਫੁੱਟ ਰੇਤੇ ਦੀ ਮਾਰ ਹੇਠ ਖੇਤ ਆਏ ਹੋਏ ਨੇ, ਕਿਸਾਨ ਕਣਕ ਕਿਵੇਂ ਬੀਜਣਗੇ, ਕੌਣ ਬਾਂਹ ਫੜੇਗਾ? ਮੁਆਵਜ਼ੇ ਪੈਕਜਾਂ ਦੇ ਰੌਲੇ ਗੌਲੇ ਦੇ ਵਿੱਚ ਇੱਕ ਨਵੀਂ ਨੀਤੀ ਵੀ ਆ ਗਈ, ਜਿਸ ਦਾ ਖੇਤ ਉਸ ਦੀ ਰੇਤ। ਕਿਹਾ ਗਿਆ ਇਹ ਵੀ ਕਿਸਾਨਾਂ ਦੇ ਨੁਕਸਾਨ ਦੀ ਭਰਪਾਈ ਕਰਨ ਦੇ ਵਿੱਚ ਮਦਦ ਕਰੇਗੀ। ਪਰ ਹੜ੍ਹਾਂ ਦਾ ਪਾਣੀ ਤਾਂ ਲਹਿ ਗਿਆ, ਪੰਜਾਬ ਅਤੇ ਪੰਜਾਬੀਆਂ ਨੂੰ ਇੱਕ ਬਹੁਤ ਵੱਡੇ ਵਿਰੋਧਾਭਾਸ ਦੇ ਨਾਲ ਛੱਡ ਗਿਆ। ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਸੈਂਕੜੇ ਏਕੜ ਜ਼ਮੀਨ ਕਈ ਫੁੱਟ ਰੇਤੇ ਦੇ ਹੇਠ ਦਬੀ ਹੈ ਅਤੇ ਜਿਸ ਨੂੰ ਸਾਫ਼ ਕਰਨ ਦੇ ਲਈ ਕਿਸਾਨ ਸੰਘਰਸ਼ ਕਰ ਰਹੇ ਹਨ। ਪਰ ਦੂਜੇ ਪਾਸੇ ਸੂਬੇ ਦੇ ਦਰਿਆਵਾਂ ਦੀ ਤਹਿ ਦੇ ਵਿੱਚ ਜਿਹੜਾ ਰੇਤਾ ਪਿਆ ਹੈ, ਉਸ ਦੀ ਸਰਕਾਰੀ ਕੀਮਤ ਸੈਂਕੜੇ ਕਰੋੜਾਂ ਦੀ ਹੈ। ਸੂਬੇ ਦੇ ਜਲ ਸਰੋਤ ਮੰਤਰੀ ਬਰਿੰਦਰ ਕੁਮਾਰ ਗੋਇਲ ਆਖਦੇ ਹਨ ਕਿ ਸੂਬੇ ਦੇ ਰਾਵੀ ਅਤੇ ਸਤਲੁਜ ਦਰਿਆ ਦੇ ਕੰਢਿਆਂ ਵਿਚਕਾਰ ਜਿਹੜਾ ਰਿਵਰ ਬੈੱਡ ਹੁੰਦਾ ਹੈ, 190 ਕਰੋੜ ਕਿਊਬਿਕ ਫੁੱਟ ਰੇਤਾ ਪਿਆ ਹੈ, ਜਿਸ ਦੀ ਕੀਮਤ 840 ਕਰੋੜ ਬਣਦੀ ਹੈ। ਪਰ ਇਸ ਰਕਮ ਤੇ ਕਿਵੇਂ ਪਹੁੰਚਿਆ ਗਿਆ, ਕੀ ਹਿਸਾਬ ਕਿਤਾਬ ਲਾਇਆ ਗਿਆ, ਉਹ ਕਿਸੇ ਨੂੰ ਵੀ ਸਾਫ਼ ਨਹੀਂ ਹੈ। ਬਾਜ਼ਾਰ ਦੇ ਰੇਟਾਂ ਦੇ ਵਿੱਚ ਵੀ ਬੜਾ ਫਰਕ ਹੈ। ਹੜ੍ਹ ਪ੍ਰਭਾਵਿਤ ਪਿੰਡਾਂ ਵਿੱਚ ਤਾਂ ਰੇਤਾ 1 ਰੁਪਏ ਪ੍ਰਤੀ ਕਿਊਬਿਕ ਫੁੱਟ ਵਿਕ ਰਿਹਾ ਹੈ, ਪਰ ਜਿੱਥੇ ਹੜ੍ਹ ਨਹੀਂ ਆਏ ਉੱਥੇ ਇਹੀ ਰੇਤੇ ਦਾ ਰੇਟ 32 ਤੋਂ 40 ਰੁਪਏ ਪ੍ਰਤੀ ਕਿਊਬਿਕ ਫੁੱਟ ਹੈ। ਪਰ ਸਰਕਾਰ ਜਿਸ ਮੁਲਾਂਕਣ ਤੇ ਪਹੁੰਚੀ ਹੈ, ਜੋ ਇੱਕਸਾਰ ਮੁਲਾਂਕਣ ਕੀਤਾ ਗਿਆ ਹੈ, 4 ਰੁਪਏ 42 ਪੈਸੇ ਪ੍ਰਤੀ ਕਿਊਬਿਕ ਫੁੱਟ ਜੋ ਬੈਠਦਾ ਹੈ, ਉਸ ਮੁਲਾਂਕਣ ਤੇ ਕਿਵੇਂ ਪਹੁੰਚੀ, ਇਹ ਕਿਸੇ ਨੂੰ ਸਮਝਾਉਣਾ ਕਿਸੇ ਨੇ ਵੀ ਜ਼ਰੂਰੀ ਨਹੀਂ ਸਮਝਿਆ। ਹੁਣ ਹੜ੍ਹ ਤਾਂ ਆਏ ਤੇ ਚਲੇ ਵੀ ਗਏ, ਤੇ ਜਿਹੜਾ ਰੇਤਾ ਤੇ ਗਾਰ ਪਿੱਛੇ ਛੱਡ ਗਏ, ਉਸ ਨੂੰ ਸਾਫ਼ ਕਰਨ ਦੇ ਲਈ ਕਿਸਾਨ ਮਿੰਨਤਾਂ ਕਰ ਰਹੇ ਨੇ ਕਿ ਕੋਈ ਆਓ, ਮੁਫਤ ਦੇ ਭਾਅ ਹੀ ਲੈ ਜਾਓ। ਤੇ ਇਹ ਸਭ ਕੁਝ ਉਸ ਸੂਬੇ ਦੇ ਵਿੱਚ ਹੋ ਰਿਹਾ ਹੈ ਜਿੱਥੇ ਅੱਜ ਵੀ ਰੇਤ ਮਾਫੀਏ ਦਾ ਜ਼ਿਕਰ ਹੁੰਦਾ ਹੈ। ਰੇਤਾ 40 ਰੁਪਏ ਕਿਊਬਿਕ ਫੁੱਟ ਤੇ ਵਿਕ ਰਿਹਾ ਹੈ ਤੇ ਸਰਕਾਰ ਇਸ ਰੇਤੇ ਦੇ ਕਾਰੋਬਾਰ ਤੋਂ 20,000 ਕਰੋੜ ਰੁਪਏ ਦਾ ਮਾਲੀਆ ਇਕੱਠਾ ਕਰਨ ਦਾ ਦਮ ਭਰ ਰਹੀ ਸੀ। ਕੁਝ ਸਮੇਂ ਪਹਿਲਾਂ ਦੀਆਂ ਹੀ ਇਹ ਗੱਲਾਂ। ਫਾਜ਼ਿਲਕਾ ਦੇ ਵਿੱਚ ਆਮ ਆਦਮੀ ਪਾਰਟੀ ਦੇ ਐਮਐਲਏ ਨਰਿੰਦਰਪਾਲ ਸਿੰਘ ਸਵਨਾ ਕਹਿੰਦੇ ਨੇ ਕਿ ਇੱਕ ਟਰਾਲੀ ਜਿਸ ਦੇ ਵਿੱਚ 200 ਤੋਂ 250 ਕਿਊਬਿਕ ਫੁੱਟ ਰੇਤਾ ਹੁੰਦਾ ਹੈ, ਉਹ ਸਿਰਫ 200 ਰੁਪਏ ਪ੍ਰਤੀ ਟਰਾਲੀ ਦੀ ਹੀ ਵਿਕ ਰਹੀ ਹੈ। ਕਿਸਾਨ ਸਿਰਫ 1 ਰੁਪਿਆ ਪ੍ਰਤੀ ਫੁੱਟ ਦਾ ਰੇਟ ਹੀ ਮੰਗ ਰਹੇ ਨੇ, ਖਰੀਦਦਾਰ ਸਿਰਫ ਲੇਬਰ ਅਤੇ ਡੀਜ਼ਲ ਦਾ ਹੀ ਪੈਸਾ ਦੇ ਰਹੇ।
ਆਹੀ ਸਮਾਂ ਕਣਕ ਬੀਜਣ ਦਾ ਹੈ ਤੇ ਇਸ ਸਮੇਂ ਕਿਸਾਨਾਂ ਦੀ ਜ਼ਰੂਰਤ ਆਪਣੇ ਖੇਤ ਸਾਫ਼ ਕਰਨ ਦੀ ਹੈ ਤਾਂ ਕਿ ਕਣਕ ਬੀਜੀ ਜਾ ਸਕੇ। ਪਹਿਲਾਂ ਮਾੜੀ ਕੁਆਲਿਟੀ ਦੀ ਰੇਤੇ ਦੀ ਟਰਾਲੀ ਦੀ ਕੀਮਤ ਵੀ 8000 ਰੁਪਏ ਤੋਂ ਉੱਪਰ ਹੀ ਹੁੰਦੀ ਸੀ। ਮਾਝੇ ਦੇ ਧਰਮਕੋਟ ਰੰਧਾਵਾ ਪਿੰਡ ਦਾ ਕਿਸਾਨ ਵਿਕਰਮ ਸਿੰਘ ਗੰਨੇ ਵਾਲੀਆਂ ਵੱਡੀਆਂ ਟਰਾਲੀਆਂ ਵਰਤਦਾ ਹੈ। ਉਹ ਕਹਿੰਦਾ ਹੈ ਕਿ ਜੇ ਰੇਤਾ ਬਿਲਕੁਲ ਸਾਫ਼ ਹੈ ਤਾਂ 3000 ਰੁਪਏ ਟਰਾਲੀ ਦੇ ਰੇਟ ਮਿਲ ਜਾਂਦਾ ਹੈ, ਪਰ ਜੇ ਰੇਤੇ ਦੇ ਵਿੱਚ ਖੇਤ ਵਾਲੀ ਮਿੱਟੀ ਮਿਕਸ ਹੋ ਜਾਵੇ ਤਾਂ ਇਹੀ ਰੇਟ ਘਟ ਕੇ 1500 ਰੁਪਏ ਦੀ ਟਰਾਲੀ ਰਹਿ ਜਾਂਦਾ ਹੈ। ਪਰ ਅਸੀਂ ਕਿਹੜਾ ਰੇਤੇ ਦੇ ਵਪਾਰੀ ਹਾਂ, ਸਾਨੂੰ ਤਾਂ ਬਸ ਆਪਣੀ ਜ਼ਮੀਨ ਪੱਧਰ ਚਾਹੀਦੀ ਹੈ। ਇੱਥੇ ਕਈ ਕਿਸਾਨ ਤਾਂ ਕਾਰ ਸੇਵਾ ਵਾਲਿਆਂ ਨੂੰ ਵੀ ਰੇਤਾ ਦਾਨ ਦੇਈ ਜਾ ਰਹੇ ਨੇ, ਜੋ ਪਿੰਡ ਦੀਆਂ ਸੜਕਾਂ ਬਣਾ ਰਹੇ ਹਨ। ਕਈ ਇਸ ਨੂੰ ਕੁਦਰਤ ਦੀ ਨਿਆਮਤ ਵੀ ਦੱਸਦੇ ਨੇ। ਗੁਰਬੀਰ ਸਿੰਘ, ਜੋ ਕਿ ਆਪਣਾ ਘਰ ਬਣਾ ਰਿਹਾ ਹੈ, ਉਹ ਕਹਿੰਦਾ ਹੈ ਕਿ ਇਹ ਰੱਬ ਦਾ ਹੀ ਇੱਕ ਤਰੀਕਾ ਹੈ ਸਾਡੀ ਮਦਦ ਕਰਨ ਦਾ ਕਿ ਰੇਤਾ ਮੁਫਤ ਮਿਲੀ ਜਾ ਰਿਹਾ ਹੈ। ਪਰ ਬਹੁਤੇ ਹਜੇ ਵੀ ਇਸੇ ਰੇਤੇ ਲਈ 15,000 ਰੁਪਇਆ ਖਰਚੀ ਜਾ ਰਹੇ। ਸਮਾਨਤਾ ਜਾਂ ਇਕਸਾਰਤਾ ਕਿਤੇ ਵੀ ਨਹੀਂ ਹੈ। ਫਤਿਹਗੜ੍ਹ ਸਾਹਿਬ ਦਾ ਇੱਕ ਵਪਾਰੀ ਗੁਰਜੀਤ ਸਿੰਘ ਹੈਪੀ ਕਹਿੰਦਾ ਹੈ ਕਿ ਰੇਟ 32 ਤੋਂ 40 ਰੁਪਏ ਫੁੱਟ ਇਸ ਵਿਚਕਾਰ ਹੀ ਰਹੇ ਨੇ, ਇੱਥੇ ਕੋਈ ਫਰਕ ਨਹੀਂ ਰਿਹਾ। ਰੋਜ਼ ਵਾਂਗ ਆਮ ਵਾਂਗ ਹੀ ਧੰਦਾ ਚੱਲ ਰਿਹਾ ਹੈ, ਕੋਈ ਫਲਕਚੁਏਸ਼ਨ ਨਹੀਂ ਆਈ, ਇੱਕ ਰੇਟ ਤੇ ਹੀ ਰੇਤਾ ਵਿਕ ਰਿਹਾ ਹੈ। ਪਰ ਫਰੀਦਕੋਟ ਦੇ ਵਿੱਚ ਵਪਾਰੀ ਰਕੇਸ਼ ਕੁਮਾਰ ਗਰੋਵਰ ਇਸ ਗੱਲ ਨੂੰ ਸਵੀਕਾਰਦਾ ਹੈ ਕਿ 50% ਦੀ ਗਿਰਾਵਟ ਰੇਟਾਂ ਦੇ ਵਿੱਚ ਆਈ ਹੈ। ਜਿਹੜਾ ਟਰੱਕ ਪਹਿਲਾਂ 40,000 ਦਾ ਆਉਂਦਾ ਸੀ, ਹੁਣ ਉਹ 20,000 ਦਾ ਮਿਲ ਰਿਹਾ ਹੈ। ਪਰ ਨਾਲ ਹੀ ਇਹ ਵੀ ਦਾਅਵਾ ਕਰਦਾ ਹੈ ਕਿ ਕੋਈ ਵੀ ਟਰਾਲੀ ਜਿਹੜੀ ਹੈ ਉਹ 1000-1500 ਰੁਪਏ ਤੋਂ ਘੱਟ ਨਹੀਂ ਵਿਕ ਰਹੀ। ਜ਼ਿਆਦਾਤਰ ਜਿਹੜਾ ਰੇਤਾ ਖੇਤਾਂ ਦੇ ਵਿੱਚੋਂ ਆ ਰਿਹਾ ਹੈ, ਉਸ ਦੇ ਵਿੱਚ ਮਿੱਟੀ ਦੀ ਮਿਲਾਵਟ ਹੈ ਤੇ ਇਸ ਲਈ ਇਹ ਰੇਤਾ ਸਿਰਫ ਭਰਤ ਪਾਉਣ ਦੇ ਕੰਮ ਹੀ ਆ ਰਿਹਾ ਹੈ। ਸਰਕਾਰ ਜੋ ਨਵੀਂ ਨੀਤੀ ਲਿਆਈ ਸੀ, ਜਿਸ ਦਾ ਖੇਤ ਉਸ ਦੀ ਰੇਤ, ਤਾਂ ਉਦੋਂ ਨੀਤੀ ਲਿਆਉਣ ਵੇਲੇ ਇਹ ਕਿਹਾ ਗਿਆ ਸੀ ਕਿ ਜੋ ਫਸਲਾਂ ਦਾ ਨੁਕਸਾਨ ਹੋਇਆ ਹੈ ਤੇ ਜੋ ਖੇਤਾਂ ਨੂੰ ਸਾਫ਼ ਕਰਨ ਦੇ ਵਿੱਚ, ਰੇਤਾ ਕੱਢਣ ਦੇ ਵਿੱਚ ਖਰਚ ਆਉਣਾ ਹੈ, ਇਹ ਨੀਤੀ ਉਸ ਦੇ ਵਿੱਚ ਮਦਦਗਾਰ ਹੋਵੇਗੀ, ਉਹ ਨੁਕਸਾਨ ਦੀ ਭਰਪਾਈ ਕਰ ਸਕੇਗੀ, ਕਿਉਂਕਿ ਕਿਸਾਨ ਰੇਤਾ ਵੇਚ ਕੇ ਕੁਛ ਨਾ ਕੁਛ ਆਪਣਾ ਨੁਕਸਾਨ ਵਸੂਲ ਲੈਣਗੇ, ਉਹਨਾਂ ਦਾ ਜੋ ਨੁਕਸਾਨ ਹੋਇਆ ਹੈ ਉਸ ਦੀ ਭਰਪਾਈ ਹੋ ਜਾਵੇਗੀ। 31 ਦਸੰਬਰ ਬਿਨਾਂ ਪਰਮਿਟ ਤੋਂ ਰੇਤਾ ਵੇਚਣ ਦੀ ਆਖਰੀ ਤਰੀਕ ਰੱਖੀ ਗਈ ਸੀ। ਉਦੋਂ ਕਿਸਾਨ ਜਥੇਬੰਦੀਆਂ ਨੇ ਵੀ ਬੜਾ ਰੌਲਾ ਪਾਇਆ ਸੀ ਕਿ ਇਹ ਤਰੀਕ ਨੂੰ ਵਧਾਓ, ਵੱਧ ਸਮਾਂ ਮਿਲਣਾ ਚਾਹੀਦਾ ਹੈ। ਪਰ ਅੱਜ ਇੱਕ ਮਹੀਨੇ ਦੇ ਅੰਦਰ ਅੰਦਰ ਹੀ ਕਿਧਰੋਂ ਕੋਈ ਵੀ ਆਵਾਜ਼ ਨਹੀਂ ਆ ਰਹੀ, ਕੋਈ ਤਰੀਕ ਵਧਾਉਣ ਦੀ ਗੱਲ ਨਹੀਂ ਕਰ ਰਿਹਾ, ਕੋਈ ਰੇਤੇ ਦੇ ਰੇਟਾਂ ਦੀ ਗੱਲ ਨਹੀਂ ਕਰ ਰਿਹਾ, ਕੋਈ ਨੁਕਸਾਨ ਦੀ ਭਰਪਾਈ ਦੀ ਗੱਲ ਨਹੀਂ ਕਰ ਰਿਹਾ।
ਡੀਸਿਲਟਿੰਗ ਦੀ ਗੱਲ ਵੀ ਬੜੇ ਜ਼ੋਰਾਂ ਸ਼ੋਰਾਂ ਨਾਲ ਉੱਠੀ ਸੀ। ਇਹ ਇਸ ਸਮੇਂ ਪ੍ਰਾਥਮਿਕਤਾ ਹੋਣੀ ਚਾਹੀਦੀ ਹੈ। ਮੁੱਖ ਮੰਤਰੀ ਦੀ ਕੈਬਨਿਟ ਨੇ ਟੈਂਡਰ ਪ੍ਰੋਸੈਸਿੰਗ ਟਾਈਮ ਦੇ ਵਿੱਚ ਵੀ ਕਮੀ ਕਰ ਦਿੱਤੀ ਸੀ, ਕਟੌਤੀ ਕਰ ਦਿੱਤੀ ਸੀ। 21 ਦਿਨ ਤੋਂ ਘਟਾ ਕੇ 14 ਦਿਨ ਕਰ ਦਿੱਤਾ ਗਿਆ ਸੀ। 85 ਸਾਈਟਾਂ ਵੀ ਰਾਵੀ ਅਤੇ ਸਤਲੁਜ ਦੇ ਦਰਿਆ ਦੇ ਵਿੱਚ ਕਲੀਅਰ ਕਰ ਦਿੱਤੀਆਂ ਗਈਆਂ ਸੀ, ਜਿੱਥੋਂ ਡੀਸਿਲਟਿੰਗ ਹੋਣੀ ਹੈ। ਅਧਿਕਾਰੀ ਦੱਸਦੇ ਹਨ ਕਿ ਇਹ ਡੀਸਿਲਟਿੰਗ ਦੇ ਨਾਲ ਦਰਿਆਵਾਂ ਦੇ ਵਿੱਚ ਪਾਣੀ ਲੈ ਕੇ ਜਾਣ ਦੀ ਜਿਹੜੀ ਕਪੈਸਿਟੀ ਹੈ, ਉਸ ਦੇ ਵਿੱਚ 1 ਲੱਖ ਕਿਊਸਿਕ ਦਾ ਵਾਧਾ ਹੋ ਜਾਵੇਗਾ। ਪਹਿਲਾਂ 2.5 ਲੱਖ ਕਿਊਸਿਕ ਸੀ, ਹੁਣ 3.5 ਲੱਖ ਕਿਊਸਿਕ ਜਿਹੜੀ ਹੈ ਸਮਰੱਥਾ ਹੋ ਜਾਵੇਗੀ, ਕਪੈਸਿਟੀ ਹੋ ਜਾਵੇਗੀ ਦਰਿਆ ਦੇ ਵਿੱਚ ਪਾਣੀ ਜਾਣ ਦੀ। ਪਰ ਇਹ ਹਜੇ ਤੱਕ ਸਾਫ਼ ਨਹੀਂ ਕੀਤਾ ਗਿਆ ਕਿ ਕਿਸ ਦਰਿਆ ਦੇ ਵਿੱਚ ਕਿੰਨੀ ਕਪੈਸਿਟੀ ਵਧਣੀ ਹੈ। ਸਿਰਫ ਕੁੱਲ ਮਿਲਾ ਕੇ 1 ਲੱਖ ਕਿਊਸਿਕ ਦੀ ਕਪੈਸਿਟੀ ਦਾ ਜ਼ਿਕਰ ਕਰ ਦਿੱਤਾ ਗਿਆ। ਲੇਕਿਨ ਹਜੇ ਵੀ ਇਸ ਗੱਲ ਦਾ ਜ਼ਿਕਰ ਕੋਈ ਨਹੀਂ ਕਰ ਰਿਹਾ ਕਿ ਬਿਆਸ ਦੀ ਡੀਸਿਲਟਿੰਗ, ਉਸ ਦਾ ਜ਼ਿਕਰ ਕਿਉਂ ਨਹੀਂ ਹੋ ਰਿਹਾ, ਉਹ ਕਦੋਂ ਸ਼ੁਰੂ ਹੋਣੀ ਹੈ। ਕਿਉਂਕਿ ਬਿਆਸ ਹਜੇ ਵੀ ਰਾਮਸਰ ਡੈਜ਼ਿਗਨੇਟਿਡ ਵੈਟਲੈਂਡ ਤੇ ਰਿਜ਼ਰਵ ਫੋਰੈਸਟ ਦੇ ਅਧੀਨ ਆਉਂਦਾ ਹੈ। ਇਸ ਕਰਕੇ ਕੇਂਦਰ ਸਰਕਾਰ ਤੋਂ ਇਸ ਡੀਸਿਲਟਿੰਗ ਦੀ ਮਨਜ਼ੂਰੀ ਲੈਣੀ ਪੈਣੀ ਹੈ, ਇਜਾਜ਼ਤ ਲੈਣੀ ਪੈਣੀ ਹੈ। ਪਰ ਕੌਣ ਇਜਾਜ਼ਤ ਲਏਗਾ, ਕਦੋਂ ਇਜਾਜ਼ਤ ਲਈ ਜਾਵੇਗੀ, ਇਸ ਦਾ ਕੋਈ ਜ਼ਿਕਰ ਨਹੀਂ ਕੀਤਾ ਜਾ ਰਿਹਾ। ਕਿ ਬਿਆਸ ਦੇ ਪਾਣੀ ਨਾਲ ਪੰਜਾਬ ਦੇ ਵਿੱਚ ਹੜ੍ਹ ਨਹੀਂ ਆ ਸਕਦੇ? ਕੀ ਇਸ ਦੀ ਡੀਸਿਲਟਿੰਗ ਕਰਨੀ ਜ਼ਰੂਰੀ ਨਹੀਂ ਹੈ? ਕੋਈ ਵੀ ਇਸ ਦੀ ਚਰਚਾ ਨਹੀਂ ਕਰ ਰਿਹਾ। ਤਾਂ ਇਸ ਤੋਂ ਸਮਝਿਆ ਕੀ ਜਾਵੇ ਕਿ ਸਾਡੇ ਲੋਕਾਂ ਦੀ ਯਾਦਾਸ਼ਤ ਬਹੁਤ ਕਮਜ਼ੋਰ ਹੈ, ਜਿਵੇਂ ਅਕਸਰ ਕਿਹਾ ਜਾਂਦਾ ਹੈ ਕਿ ਲੋਕ ਬਹੁਤ ਛੇਤੀ ਭੁੱਲ ਜਾਂਦੇ ਨੇ, ਜਾਂ ਸੋਚ ਸਮਝ ਕੇ ਹੀ ਸਰਕਾਰਾਂ ਜਾਂ ਇਹ ਸਿਆਸੀ ਪਾਰਟੀਆਂ ਮਿਲ ਕੇ ਸਾਨੂੰ ਲੋਕਾਂ ਨੂੰ ਬੇਵਕੂਫ ਬਣਾਉਂਦੀਆਂ ਨੇ, ਸਾਨੂੰ ਕਿਸੇ ਨਾ ਕਿਸੇ ਚਾਟ ਤੇ ਲਾਈ ਰੱਖਦੀਆਂ ਨੇ ਤਾਂ ਕਿ ਅਸੀਂ ਅਸਲ ਮੁੱਦਿਆਂ ਦੀ ਗੱਲ ਹੀ ਨਾ ਕਰੀਏ। ਜੇ ਇਸ ਨੂੰ ਸਮਝਣਾ ਹੋਵੇ ਤਾਂ ਤਾਜ਼ਾ ਜੋ ਬਿਹਾਰ ਦੇ ਵਿੱਚ ਚੋਣਾਂ ਹੋ ਰਹੀਆਂ ਨੇ, ਉਸ ਦੀ ਇੱਕ ਮਿਸਾਲ ਨੂੰ ਸਮਝਾਉਣ ਦੇ ਲਈ ਵਰਤਿਆ ਜਾ ਸਕਦਾ ਹੈ। ਬਿਹਾਰ ਦੇ ਵਿੱਚ ਜਦੋਂ ਵੋਟਾਂ ਦੀ ਸੂਚੀ ਨੂੰ ਰਿਵਾਈਜ਼ ਕੀਤਾ ਗਿਆ, SIR ਹੋਈ, ਬੜਾ ਰੌਲਾ ਪਿਆ, ਬਹੁਤ ਵਿਵਾਦ ਖੜ੍ਹੇ ਹੋਏ, 45 ਲੱਖ ਦੇ ਕਰੀਬ ਵੋਟਾਂ ਕੱਟ ਦਿੱਤੀਆਂ ਗਈਆਂ। ਕੱਲ੍ਹ ਜਦੋਂ ਪਹਿਲੇ ਚਰਨ ਦੀਆਂ ਵੋਟਾਂ ਪਈਆਂ ਤਾਂ ਖਬਰਾਂ ਸੁਰਖੀਆਂ ਇਹ ਬਣੀਆਂ ਕਿ 75 ਸਾਲਾਂ ਦਾ ਰਿਕਾਰਡ ਟੁੱਟ ਗਿਆ ਹੈ ਜੀ, 65% ਤੋਂ ਜ਼ਿਆਦਾ VOTING ਹੋਈ ਹੈ, ਲੋਕਾਂ ਦੇ ਵਿੱਚ ਭਾਰੀ ਉਤਸ਼ਾਹ ਹੈ। ਇਸ ਦੇ ਮਤਲਬ ਕੱਢੇ ਜਾਣ ਲੱਗ ਪਏ। ਟੀਵੀ ਸਟੂਡੀਓ ਦੇ ਵਿੱਚ ਬੈਠ ਕੇ ਬੁੱਧੀਜੀਵੀ ਸਮਝਦਾਰ ਲੋਕ ਇਸ ਗੱਲ ਦਾ ਵਿਸ਼ਲੇਸ਼ਣ ਕਰਨ ਲੱਗ ਪਏ ਕਿ ਔਰਤਾਂ ਨੇ ਵੱਧ ਵੋਟ ਪਾਈ ਹੈ ਜਾਂ ਮਰਦਾਂ ਨੇ ਵੱਧ ਵੋਟ ਪਾਈ ਹੈ, ਇਸ ਦਾ ਅਸਰ ਕੀ ਹੋਏਗਾ, ਕਿਸ ਦੀ ਸਰਕਾਰ ਬਣੇਗੀ। ਸਾਰੀ ਚਰਚਾ ਇਸੇ ਦੁਆਲੇ ਹੀ ਘੁੰਮਦੀ ਰਹੀ ਕਿ ਵੋਟਾਂ ਦੀ ਪ੍ਰਤੀਸ਼ਤ ਬਹੁਤ ਵੱਧ ਗਈ ਹੈ, ਲੋਕਾਂ ਦੇ ਵਿੱਚ ਉਤਸ਼ਾਹ ਹੈ।
ਪਰ ਕਿਸੇ ਨੇ ਵੀ ਇਸ ਗੱਲ ਦਾ ਜ਼ਿਕਰ ਨਹੀਂ ਕੀਤਾ ਕਿ ਜਿਹੜੀਆਂ 45 ਲੱਖ ਵੋਟਾਂ ਕੱਟੀਆਂ ਗਈਆਂ ਨੇ, ਕੀ ਉਸ ਦਾ ਰੋਲ ਤਾਂ ਨਹੀਂ ਹੈ ਇਸ ਦੇ ਵਿੱਚ? ਮਿਸਾਲ ਦੇ ਤੌਰ ਤੇ ਜੇ ਕੁੱਲ ਵੋਟਾਂ 100 ਨੇ ਤੇ ਵੋਟਾਂ ਦੇ ਵਿੱਚ 40 ਲੋਕ ਹੀ ਆਪਣੇ ਹੱਕ ਦਾ ਇਸਤੇਮਾਲ ਕਰਦੇ ਨੇ, ਵੋਟਾਂ ਪਾਉਂਦੇ ਨੇ, ਤਾਂ 40% ਵੋਟਾਂ ਪਈਆਂ ਇਹ ਕਿਹਾ ਜਾਂਦਾ। ਲੇਕਿਨ ਜੇ ਉਹ ਵੋਟਾਂ ਦੀ ਸੂਚੀ ਰਿਵਾਈਜ਼ ਹੋਵੇ, ਉਹ 'ਚੋਂ ਵੋਟਾਂ ਕੱਟ ਦਿੱਤੀਆਂ ਜਾਣ, 100 ਤੋਂ ਘਟਾ ਕੇ ਕੁੱਲ ਵੋਟਾਂ ਦੀ ਗਿਣਤੀ 80 ਰਹਿ ਜਾਵੇ, ਅਗਲੀਆਂ ਚੋਣਾਂ ਦੇ ਵਿੱਚ ਉਹੀ 40 ਲੋਕ ਵੋਟ ਪਾਉਣ ਜਿਨ੍ਹਾਂ ਨੇ ਪਹਿਲਾਂ ਪਾਈ ਸੀ, ਤਾਂ ਹੁਣ ਜਿਹੜੀ ਵੋਟ ਪ੍ਰਤੀਸ਼ਤ ਹੈ ਉਹ ਵੱਧ ਕੇ 50% ਹੋ ਜਾਏਗੀ। ਵੋਟਰਾਂ ਦੀ ਗਿਣਤੀ ਨਹੀਂ ਵਧੀ ਹੈ, ਲੇਕਿਨ ਵੋਟ ਪ੍ਰਤੀਸ਼ਤ 10% ਵੱਧ ਕੇ 40 ਤੋਂ 50% ਹੋ ਗਈ। ਲੇਕਿਨ ਇਹ ਸਮਝਾਉਣ ਦੀ ਥਾਂ ਤੇ ਕਿ ਇਹ ਵੋਟਾਂ ਕੱਟਣ ਕਰਕੇ ਹੋਇਆ ਹੈ, ਇਹ ਸਮਝਾਇਆ ਜਾ ਰਿਹਾ ਹੈ ਕਿ ਲੋਕਾਂ 'ਚ ਉਤਸ਼ਾਹ ਜ਼ਿਆਦਾ ਹੈ, ਮਰਦਾਂ ਨੇ ਵੱਧ ਪਾਈਆਂ ਕਿ ਔਰਤਾਂ ਨੇ ਵੱਧ ਪਾਈਆਂ। ਇਹ ਸਾਨੂੰ ਭੰਬਲ ਭੂਸੇ ਦੇ ਵਿੱਚ ਫਸਾ ਕੇ ਰੱਖਿਆ ਜਾਂਦਾ। ਇਹੀ ਪੰਜਾਬ ਦੇ ਹੜ੍ਹਾਂ ਦੀ ਹਕੀਕਤ ਹੈ। ਜਦੋਂ ਹੜ੍ਹ ਆਏ ਤਾਂ ਇਹੀ ਚਰਚਾ ਹੁੰਦੀ ਸੀ, 12,000 ਕਰੋੜ ਰੁਪਇਆ ਕੋਈ ਖਾ ਗਿਆ ਹੈ, ਸਰਕਾਰ ਖਾ ਗਈ ਹੈ, ਲੱਭ ਨਹੀਂ ਰਿਹਾ, ਮੁਆਵਜਾ ਕਿੱਥੋਂ ਦਿੱਤਾ ਜਾਏਗਾ, ਲੋਕਾਂ ਦੇ ਨੁਕਸਾਨ ਦੀ ਭਰਪਾਈ ਕਿਵੇਂ ਹੋਏਗੀ, ਲੋਕਾਂ ਦਾ ਜੀਵਨ ਮੁੜ ਪਟੜੀ ਤੇ ਕਿਵੇਂ ਆਏਗਾ, ਕੇਂਦਰ ਸਰਕਾਰ ਕੋਈ ਸਹਾਇਤਾ ਨਹੀਂ ਕਰ ਰਹੀ ਹੈ। ਉਹਨਾਂ ਨੇ 1600 ਕਰੋੜ ਦਾ ਪੈਕੇਜ ਅਨਾਉਂਸ ਕੀਤਾ ਤਾਂ ਇਸ ਤੇ ਵੀ ਸਿਆਸਤ ਹੋਈ, ਪੈਸਾ ਆਇਆ ਹੈ, ਨਹੀਂ ਆਇਆ ਹੈ, ਪੁਰਾਣੀਆਂ ਸਕੀਮਾਂ ਨੂੰ ਹੀ ਨਵੀਆਂ ਸਕੀਮਾਂ ਬਣਾ ਕੇ ਦੇ ਦਿੱਤਾ ਗਿਆ ਹੈ। ਇਹੀ ਸਿਆਸਤ ਚੱਲਦੀ ਰਹੀ। ਇਹ ਵੀ ਕਿਹਾ ਗਿਆ ਕਿ ਦੀਵਾਲੀ ਤੋਂ ਪਹਿਲਾਂ ਪਹਿਲਾਂ ਮੁਆਵਜਾ ਵੰਡਣਾ ਸ਼ੁਰੂ ਕਰ ਦਿੱਤਾ ਜਾਏਗਾ, ਸਾਰੇ ਦੁੱਖ ਧੋਤੇ ਜਾਣਗੇ। ਜਿਹੜਾ ਮੁਆਵਜਾ 20,000 ਪ੍ਰਤੀ ਏਕੜ ਦਾ ਫਸਲ ਦੇ ਨੁਕਸਾਨ ਦਾ ਹੈ, ਉਹ ਵੀ ਪੰਜਾਬ ਦੇ ਇਤਿਹਾਸ ਦੇ ਵਿੱਚ ਸਭ ਤੋਂ ਵੱਧ ਹੈ, ਪਹਿਲੀ ਵਾਰ ਹੋ ਰਿਹਾ ਹੈ। ਇਸੇ ਤਰੀਕੇ ਦੀਆਂ ਗੱਲਾਂ ਹਰ ਪਾਸੇ, ਹਰ ਨਿਊਜ਼ ਚੈਨਲ ਤੇ, ਹਰ ਸੋਸ਼ਲ ਮੀਡੀਆ ਦੇ ਚੈਨਲ ਤੇ, ਹਰ ਪੱਤਰਕਾਰ ਦੀ ਜ਼ੁਬਾਨ ਤੇ ਸਨ। ਪਰ ਅੱਜ ਇੱਕ ਮਹੀਨੇ ਦਾ ਸਮਾਂ ਬੀਤ ਜਾਣ ਤੋਂ ਬਾਅਦ ਵੀ ਉਸ ਇਲਾਕੇ ਦੇ ਵਿੱਚ, ਤਰਨ ਤਾਰਨ ਦੇ ਵਿੱਚ, ਜਿੱਥੇ ਜ਼ਿਮਨੀ ਚੋਣ ਹੋ ਰਹੀ ਹੈ ਤੇ ਜਿਹੜਾ ਹੜ੍ਹਾਂ ਦੀ ਮਾਰ ਹੇਠ ਆਇਆ ਸੀ, ਜਿਹਨੇ ਹੜ੍ਹਾਂ ਦਾ ਪ੍ਰਭਾਵ ਝੱਲਿਆ ਸੀ, ਨੁਕਸਾਨ ਝੱਲਿਆ ਸੀ, ਉਸ ਹਲਕੇ ਦੇ ਵਿੱਚ ਵੀ ਹੜ੍ਹਾਂ ਦਾ ਜ਼ਿਕਰ ਤੱਕ ਨਹੀਂ ਹੋ ਰਿਹਾ, ਹੜ੍ਹਾਂ ਦੇ ਨੁਕਸਾਨ ਦੀ ਕੋਈ ਗੱਲ ਵੀ ਨਹੀਂ ਕਰ ਰਿਹਾ। ਕੀ ਸਾਰਿਆਂ ਨੂੰ ਮੁਆਵਜਾ ਮਿਲ ਚੁੱਕਿਆ ਹੈ? ਕੀ ਸਾਰੇ ਲੋਕ ਉਸ ਮੁਆਵਜੇ ਤੋਂ ਸੰਤੁਸ਼ਟ ਨੇ? ਕੀ ਲੋਕਾਂ ਦੇ ਖੇਤ ਸਾਫ਼ ਹੋ ਗਏ, ਮਿੱਟੀ ਚੱਕੀ ਗਈ, ਕਣਕ ਬੀਜ ਦਿੱਤੀ ਗਈ ਹੈ? ਕੋਈ ਰੌਲਾ ਹੀ ਨਹੀਂ ਰਿਹਾ, ਕੋਈ ਮਸਲਾ ਹੀ ਨਹੀਂ ਹੈ। ਇਸ ਤਰ੍ਹਾਂ ਲੱਗ ਰਿਹਾ ਹੈ, ਇਸ ਤਰ੍ਹਾਂ ਪ੍ਰਤੀਤ ਹੋ ਰਿਹਾ ਹੈ, ਕਿਉਂਕਿ ਉਹਨਾਂ ਚੋਣਾਂ ਦੇ ਵਿੱਚ ਮੁੱਦੇ ਜੋ ਹਨ ਕਿ ਬੂਟਾ ਸਿੰਘ ਬਾਰੇ ਕੀ ਕਿਹਾ ਗਿਆ, ਵੜਿੰਗ ਨੇ ਕੀ ਕਿਹਾ ਗਿਆ, ਉਹਨੂੰ ਸਜ਼ਾ ਕੀ ਮਿਲਣੀ ਚਾਹੀਦੀ ਹੈ, ਕਿਸ ਤਸਵੀਰ ਦੇ ਉੱਪਰ ਕਿਹੜੇ ਲੀਡਰਾਂ ਦੀ ਤਸਵੀਰ ਲਾ ਦਿੱਤੀ ਗਈ, ਇਹਦੇ ਨਾਲ ਬੇਅਦਬੀ ਹੋ ਗਈ, ਇਹਨਾਂ ਚੀਜ਼ਾਂ ਦੇ ਉੱਪਰ ਉਹ ਚੋਣਾਂ ਲੜੀਆਂ ਜਾ ਰਹੀਆਂ ਨੇ।
ਜੋ ਪਹਿਲਾਂ ਚਰਚਾ ਹੁੰਦੀ ਸੀ ਕਿ ਕਿਸੇ ਨੇ 100 ਪਿੰਡ ਗੋਦ ਲੈ ਲਏ ਨੇ, ਕਿਸੇ ਨੇ 10 ਪਿੰਡ ਗੋਦ ਲੈ ਲਏ ਨੇ, ਕਿਸੇ ਨੇ 15 ਪਿੰਡ ਗੋਦ ਲੈ ਗਏ ਨੇ, ਅੱਜ ਉਹ ਗੋਦ ਲਏ ਹੋਏ ਪਿੰਡਾਂ ਦੇ ਵਿੱਚ ਕੀ ਹੋ ਰਿਹਾ ਹੈ? ਕਿ ਜਿਨ੍ਹਾਂ ਨੇ ਗੋਦ ਲਏ ਸੀ ਉਹਨਾਂ ਨੇ ਚੱਕਰ ਵੀ ਮਾਰਿਆ ਹੈ, ਗੇੜਾ ਵੀ ਮਾਰਿਆ ਹੈ, ਕਿਸੇ ਦੀ 10 ਰੁਪਏ ਦੀ ਮਦਦ ਵੀ ਕੀਤੀ ਹੈ ਜਾਂ ਸਾਰਿਆਂ ਨੇ ਹੀ ਮਦਦ ਕਰ ਦਿੱਤੀ ਹੈ? ਉੱਥੇ ਲੱਖਾਂ ਕਰੋੜਾਂ ਰੁਪਇਆ ਲਾ ਕੇ ਘਰਾਂ ਨੂੰ ਦੁਬਾਰਾ ਉਸਾਰ ਦਿੱਤਾ ਗਿਆ ਹੈ। ਪਤਾ ਹੀ ਨਹੀਂ ਲੱਗਦਾ ਦੇਖਣ ਨੂੰ ਕਿ ਇੱਥੇ ਹੜ੍ਹ ਵੀ ਆਏ ਸੀ ਜਾਂ ਨਹੀਂ। ਇਹ ਜ਼ਮੀਨੀ ਹਕੀਕਤ ਹੈ। ਕੀ ਹੈ ਅਸਲ ਦੇ ਵਿੱਚ ਜ਼ਮੀਨੀ ਹਕੀਕਤ? ਸਾਡੇ ਪੱਤਰਕਾਰਾਂ ਨੂੰ ਸੁਣ ਕੇ, ਸਾਡੇ ਮੀਡੀਆ ਦੇ ਵਿੱਚ ਖਬਰਾਂ ਨੂੰ ਸੁਣ ਕੇ ਤਾਂ ਕੁਝ ਵੀ ਪਤਾ ਨਹੀਂ ਲੱਗਦਾ। ਇਹ ਅਹਿਸਾਸ ਵੀ ਨਹੀਂ ਹੁੰਦਾ ਕਿ ਹਜੇ ਕੁਝ ਦੇਰ ਪਹਿਲਾਂ ਹੀ ਹੜ੍ਹਾਂ ਦਾ ਇੰਨਾ ਵੱਡਾ ਨੁਕਸਾਨ ਪੰਜਾਬ ਨੂੰ ਹੋਇਆ ਸੀ। ਉਦੋਂ ਇਹ ਕਿਹਾ ਜਾ ਰਿਹਾ ਸੀ ਕਿ ਪੰਜਾਬ ਦੀ ਆਰਥਿਕਤਾ ਨੂੰ ਸੱਟ ਵੱਜੀ ਹੈ, ਬਹੁਤ ਭਾਰੀ ਸੱਟ ਵੱਜੀ ਹੈ, ਅਸੀਂ ਸ਼ਾਇਦ ਕਾਫੀ ਪਿੱਛੇ ਆ ਗਏ ਹਾਂ। ਕਈ ਲੱਖ ਏਕੜ ਫਸਲ ਤਬਾਹ ਹੋ ਗਈ ਸੀ ਔਰ ਉਹਨਾਂ ਕਿਸਾਨਾਂ ਦੀ ਅੱਗੇ ਜ਼ਿੰਦਗੀ ਕਿਵੇਂ ਚੱਲਣੀ ਹੈ, ਅਗਲੀ ਫਸਲ ਉਹ ਬੀਜਣ ਦੇ ਵਿੱਚ ਕਾਮਯਾਬ ਵੀ ਹੋ ਪਾਉਣਗੇ ਜਾਂ ਨਹੀਂ, ਇਹਨਾਂ ਚੀਜ਼ਾਂ ਦੀ ਚਰਚਾ ਹੋ ਰਹੀ ਸੀ। ਲੇਕਿਨ ਅੱਜ ਕੀ ਹੋ ਰਿਹਾ ਹੈ? ਅੱਜ ਉਸ ਹੜ੍ਹਾਂ ਦਾ ਜ਼ਿਕਰ ਵੀ ਨਹੀਂ ਹੋ ਰਿਹਾ। ਉਹ ਗਾਇਕ ਜਿਨ੍ਹਾਂ ਨੇ 100-100 ਟਰੈਕਟਰ ਵੰਡਣੇ ਸੀ, ਕਿਸੇ ਨੇ 6-600 ਟਰੈਕਟਰ ਵੰਡਣੇ ਸੀ, ਉਹ ਕਿੱਥੇ ਗਏ? ਉਹ ਟਰੈਕਟਰ ਕਿੱਥੇ ਗਏ? ਉਹ ਟਰੈਕਟਰ ਕਿਹਦੀ ਮਲਕੀਅਤ ਹਨ? ਕੌਣ ਮਾਲਕ ਹੈ? ਕੀ ਉਹ ਖੇਤਾਂ ਦੇ ਵਿੱਚ ਵਰਤੇ ਜਾ ਰਹੇ ਨੇ? ਕੋਈ ਇਹ ਰਿਪੋਰਟ ਦਿਖਾਉਣ ਦੀ ਜ਼ਹਿਮਤ ਵੀ ਨਹੀਂ ਕਰ ਰਿਹਾ ਤੇ ਨਾ ਹੀ ਲੋਕ ਇਸ ਖਬਰ ਨੂੰ ਸੁਣਨ ਦੇ ਵਿੱਚ ਕੋਈ ਜ਼ਿਆਦਾ ਇੱਛਾ ਵੀ ਦਿਖਾ ਰਹੇ ਨੇ। ਲੋਕਾਂ ਨੂੰ ਲੱਗਦਾ ਹੈ ਕਿ ਇੱਕ ਮਹੀਨਾ ਹੜ੍ਹਾਂ ਦੀਆਂ ਖਬਰਾਂ ਸੁਣ ਸੁਣ ਕੇ ਅੱਕ ਗਏ ਹਾਂ, ਹੁਣ ਇਹ ਖਬਰ ਪੁਰਾਣੀ ਹੋ ਗਈ ਹੈ, ਹੁਣ ਕੋਈ ਨਵੀਂ ਖਬਰ ਸੁਣਾਓ। ਹੁਣ ਚੋਣਾਂ ਦੇ ਵਿੱਚ ਕੀ ਹੋ ਰਿਹਾ ਹੈ, ਉੱਥੇ ਗੈਂਗਸਟਰਾਂ ਬਾਰੇ ਕੀ ਗੱਲ ਹੋ ਰਹੀ ਹੈ, ਉੱਥੇ ਨਸ਼ਾ ਕਿੰਨਾ ਫੜਿਆ ਗਿਆ, ਇਸ ਦੇ ਨਾਲੋਂ ਚਰਚਾ ਵੱਧ ਬੂਟਾ ਸਿੰਘ ਬਾਰੇ ਕੀ ਕਿਹਾ ਗਿਆ, ਰਾਜਾ ਵੜਿੰਗ ਨੂੰ ਗ੍ਰਿਫਤਾਰ ਕੀਤਾ ਜਾਵੇਗਾ ਜਾਂ ਨਹੀਂ ਕੀਤਾ ਜਾਏਗਾ, ਹਰਚਰਨ ਭੁੱਲਰ ਕੋਲ ਜਾਇਦਾਦਾਂ ਕਿੰਨੀਆਂ ਨੇ, ਚਰਚੇ ਇਹਨਾਂ ਚੀਜ਼ਾਂ ਦੇ ਹੋ ਰਹੇ ਨੇ। ਉਹ ਸੁਰਖੀਆਂ ਪੁਰਾਣੀਆਂ ਹੋ ਗਈਆਂ ਨੇ, ਉਹਨਾਂ ਖਬਰਾਂ ਦਾ ਹੁਣ ਕੋਈ ਕਿਸੇ ਨੂੰ ਫਰਕ ਨਹੀਂ ਪੈਂਦਾ। ਸ਼ਾਇਦ ਨੁਕਸਾਨ ਹੋਇਆ ਹੀ ਨਹੀਂ, ਹੜ੍ਹ ਆਏ ਨਹੀਂ, ਇਸ ਤਰ੍ਹਾਂ ਦੀ ਸਥਿਤੀ ਬਣ ਗਈ। ਸੋ ਉਮੀਦ ਕਰਦੇ ਹਾਂ ਲੋਕ ਆਪਣੀ ਯਾਦਾਸ਼ਤ ਨੂੰ ਤੇਜ਼ ਕਰਨ ਦੇ ਲਈ ਕੁਝ ਬਦਾਮ ਬਦੂਮ ਭਿਉਂ ਕੇ ਖਾਣ ਲੱਗਣਗੇ। ਜੋ ਇਹ ਸਰਕਾਰਾਂ ਸਾਨੂੰ ਮੀਡੀਆ ਦੀਆਂ ਖਬਰਾਂ ਦੇ ਵਿੱਚ, ਸੁਰਖੀਆਂ ਦੇ ਵਿੱਚ ਉਲਝਾਈ ਰੱਖਦੀਆਂ ਨੇ, ਉਹਨਾਂ ਤੋਂ ਧਿਆਨ ਹਟਾ ਕੇ ਅਸੀਂ ਅਸਲੀਅਤ ਦੇ ਵਿੱਚ ਵਾਪਸ ਆਉਣ ਦੀ ਕੋਸ਼ਿਸ਼ ਕਰਾਂਗੇ। ਕਿਹੜੇ ਮੁੱਦੇ ਨੇ ਜਿਹੜੇ ਸਾਨੂੰ ਪ੍ਰਭਾਵਿਤ ਕਰਦੇ ਨੇ, ਉਹਨਾਂ ਮੁੱਦਿਆਂ ਦੀ ਗੱਲ ਕਰਾਂਗੇ, ਉਹਨਾਂ ਦੇ ਸਵਾਲ ਪੁੱਛਾਂਗੇ, ਨਾ ਕਿ ਇਹਨਾਂ ਸੁਰਖੀਆਂ ਦੇ ਵਿੱਚ ਸਾਰਾ ਕੁਝ ਭੁਲਾ ਦੇਵਾਂਗੇ ਜੋ ਕਿ ਹਜੇ ਕੁਝ ਦਿਨ ਪਹਿਲਾਂ ਹੀ, ਇੱਕ ਅੱਧਾ ਮਹੀਨਾ ਪਹਿਲਾਂ ਹੀ ਸਾਡੇ ਨਾਲ ਘਟਿਆ। ਕੀ ਅਸੀਂ ਉਸ ਨੁਕਸਾਨ ਨੂੰ ਇੰਨੀ ਆਸਾਨੀ ਦੇ ਨਾਲ ਭੁਲਾ ਦੇਵਾਂਗੇ? ਇਹੀ ਸਵਾਲ ਅੱਜ ਪੁੱਛਣਾ ਬਣਦਾ ਹੈ। ਉਮੀਦ ਕਰਦੇ ਹਾਂ ਤਰਨਤਾਰਨ ਦੇ ਲੋਕ ਇਹ ਸਵਾਲ ਪੁੱਛਣਗੇ। ਉਹ ਆਪਣੇ ਨਾਲ ਹੋਏ ਉਸ ਨੁਕਸਾਨ ਨੂੰ ਇੰਨੀ ਛੇਤੀ ਨਹੀਂ ਭੁੱਲਣਗੇ। ਉਹ ਉਸ ਨੁਕਸਾਨ ਦੀ ਭਰਪਾਈ ਦੇ ਲਈ ਜੋ ਮੁਆਵਜ਼ਾ ਸਰਕਾਰਾਂ ਨੂੰ ਦੇਣਾ ਚਾਹੀਦਾ ਹੈ, ਉਸ ਦੀ ਮੰਗ ਜ਼ਰੂਰ ਕਰਨਗੇ।
ਤੇ ਵੋਟਾਂ ਉਸ ਅਨੁਸਾਰ ਪਾਉਣਗੇ ਕਿ ਵਾਕਿਆ ਹੀ ਉਹਨਾਂ ਦੇ ਨੁਕਸਾਨ ਦੀ ਭਰਪਾਈ ਹੋਈ ਹੈ, ਕਿਸੇ ਨੇ ਉਹਨਾਂ ਦੀ ਬਾਂਹ ਫੜੀ ਹੈ ਜਾਂ ਨਹੀਂ, ਇਹ ਦੇਖ ਕੇ ਹੀ ਵੋਟਾਂ ਪਾਉਣਗੇ। ਇਸੇ ਉਮੀਦ ਦੇ ਨਾਲ ਤੁਹਾਡੇ ਤੋਂ ਇਜਾਜ਼ਤ ਲੈਂਦੇ ਹਾਂ। ਧੰਨਵਾਦ।